ਬਲਾਚੌਰ ਨਗਰ ਕੌਂਸਲ ਦੀਆਂ ਚੋਣਾਂ ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਹਨ, ਜਿਸ ਤਹਿਤ ਵੱਖ-ਵੱਖ ਵਾਰਡਾਂ ਤੋਂ ਅੱਜ ਨੌਂ ਉਮੀਦਵਾਰਾਂ ਨੇ ਆਪਣੀ ਨਾਮਜ਼ਦਗੀ ਪੇਪਰ ਦਾਖਲ ਕੀਤੇ, ਜਿਸ ਤਹਿਤ ਐਸਡੀਐਮ ਬਲਾਚੌਰ ਨੇ ਦੱਸਿਆ ਕਿ ਕੱਲ੍ਹ ਬਾਰਾਂ ਦਸੰਬਰ ਦੋ ਹਜ਼ਾਰ ਚੌਵੀ ਆਖਰੀ ਦਿਨ ਹੈ, ਜਿਸ ਤਹਿਤ ਤਿੰਨ ਵਜੇ ਤੱਕ ਜਿਹੜੇ ਵੀ ਉਮੀਦਵਾਰ ਉਹਨਾਂ ਦੇ ਦਫ਼ਤਰ ਪੁੱਜ ਜਾਣਗੇ, ਉਹਨਾਂ ਦੇ ਨਾਮਜ਼ਦਗੀ ਪੱਤਰ ਲਏ ਜਾਣਗੇ।
Thank you sir.
Thank you.
ਹੈ ਹੈਰੀ, ਤੇ ਮੈਂ ਵਾਰਡ ਨੰਬਰ ਦੋ, ਜਿਹੜਾ ਪੁਰਾਣਾ ਪੰਜ ਸੀਗਾ ਤੇ ਚਾਰ ਸੀਗਾ, ਉਹ ਹੁਣ ਨਵਾਂ ਦੋ ਹੈ, ਤੇ ਉਹਦੇ ਵਿੱਚ ਇਲੈਕਸ਼ਨ ਲੜ ਰਿਹਾ।
ਕਿਹੜੇ ਪਾਰਟੀ ਵੱਲੋਂ?
ਮੈਂ ਆਜ਼ਾਦ ਇਲੈਕਸ਼ਨ ਲੜ ਰਿਹਾ ਜੀ ਇਸ ਵਾਰ।
ਕੀ ਕੀ ਸਮੱਸਿਆ ਕੀ ਨੇ ਤੁਹਾਡੇ ਮੁਹੱਲੇ 'ਚ?
ਸਾਡੇ ਵਾਰਡ ਦੇ ਵਿੱਚ ਮੋਸਟਲੀ ਕਾਫੀ ਟਾਈਮ ਤੋਂ, ਕਾਫੀ ਸਾਲਾਂ ਤੋਂ ਹੀ ਇੱਕ ਪਾਣੀ ਦੀ ਸਮੱਸਿਆ ਬਹੁਤ ਹੈ, ਨਿਕਾਸੀ ਦੀ ਪਾਣੀ ਦੀ ਸਮੱਸਿਆ ਦੀ। ਤੇ ਉਹਦੇ ਲਈ ਹਰ ਸਾਲ ਪੰਜਾਂ ਸਾਲਾਂ ਬਾਅਦ ਜਦੋਂ ਵੀ ਕੋਈ ਐਮਸੀ ਬਣਦਾ ਹੈ ਤਾਂ ਉਹ ਕਹਿ ਦਿੰਦਾ ਕਿ ਅਸੀਂ ਕਰਾਵਾਂਗੇ, ਪਰ ਅਸੀਂ ਉਸ ਮੁੱਦੇ ਨੂੰ ਲੈ ਕੇ ਹੀ ਇਲੈਕਸ਼ਨ ਲੜ ਰਹੇ ਹਾਂ ਕਿ ਉਹ ਮੇਨ ਕੰਮ ਮੈਨੂੰ ਉਹੀ ਲੱਗਦਾ ਕਿ ਅਸੀਂ ਉਹ ਆਪਣੇ ਵਾਰਡ ਦਾ ਕਰਵਾਉਣਾ ਹੀ ਕਰਵਾਉਣਾ ਹੈ।
ਤੁਸੀਂ ਕੀ ਕੀ ਕਰੋਗੇ? ਤੁਹਾਡਾ ਕੀ?
ਮੇਰਾ ਵਿਜ਼ਨ ਇਹ ਹੈ ਜੀ, ਜਿਹੜੇ ਨਾਲੀਆਂ ਗਲੀਆਂ ਤੋਂ ਉੱਪਰ ਉੱਠ ਕੇ ਅਸੀਂ ਕੰਮ ਕਰੀਏ, ਕਿਉਂਕਿ ਸਾਰੇ ਲੋਕ ਜਿੰਨੇ ਵੀ ਆਪਾਂ ਨਾਲੀਆਂ ਗਲੀਆਂ 'ਚ ਫਸੇ ਰਹਿੰਦੇ ਆ, ਤੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਤੋਂ ਉੱਠ ਕੇ ਅਸੀਂ ਆਪਣੇ ਮੁਹੱਲੇ ਦੀ ਡਿਵੈਲਪਮੈਂਟ ਤੇ ਕੰਮ ਕਰੀਏ, ਜਿਵੇਂ ਕਿ ਜਿਮ ਹੋ ਗਿਆ ਜਾਂ ਪਾਰਕ ਹੋ ਗਿਆ, ਇਹਨਾਂ ਚੀਜ਼ਾਂ ਤੇ ਕੰਮ ਕਰੀਏ, ਗਲੀਆਂ ਨਾਲੀਆਂ ਤੋਂ ਲੋਕਾਂ ਨੂੰ ਬਾਹਰ ਕੱਢੀਏ।
ਨਸ਼ੇ ਦਾ ਬੋਲਬਾਲਾ ਵੀ ਹੈ ਤੁਹਾਡੇ ਵਾਰਡ 'ਚ?
ਨਸ਼ੇ ਦਾ ਬੋਲਬਾਲਾ ਜੀ ਸਾਰੇ ਪੰਜਾਬ 'ਚ ਹੀ ਹੈ, ਤੇ ਮੈਂ ਕਹਿ ਨਹੀਂ ਸਕਦਾ ਕਿ ਮੇਰੇ ਵਾਰਡ 'ਚ ਨਹੀਂ ਹੈਗਾ, ਵਾਰਡ 'ਚ ਹੈਗਾ ਤੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ।
ਪ੍ਰਾਇਓਰਟੀ ਕੀ ਹੋਏਗੀ ਤੁਹਾਡੀ ਪਹਿਲ ਕੰਮ ਦੀ?
ਪ੍ਰਾਇੋਰਟੀ ਦੇਖੋ ਯੂਥ ਨੂੰ ਲੈ ਕੇ ਹੀ ਹੈ। ਪਹਿਲਾਂ ਤਾਂ ਅਸੀਂ ਜਿਮ ਵਗੈਰਾ ਦਾ ਹੀ ਸੋਚਿਆ ਹੋਇਆ, ਕਿਉਂਕਿ ਨਸ਼ਿਆਂ ਤੋਂ ਜੇ ਬੱਚਿਆਂ ਨੂੰ ਕੱਢਣਾ ਹੈ ਤਾਂ ਸਾਨੂੰ ਜਿਮ ਦੀ ਲੋੜ ਪੈਣੀ ਹੈ, ਤੇ ਉੱਦਾਂ ਕੋਈ ਫਾਇਦਾ ਨਹੀਂ ਕਰਕੇ ਆਪਾਂ ਨਸ਼ਿਆਂ ਨੂੰ ਦੂਰ ਕਰਨ ਲਈ ਜਿਮ ਤੇ ਕੰਮ ਕਰਾਂਗੇ।
ਤੇ ਕਿਹੜੇ ਵਾਰਡ ਤੋਂ ਕੀ ਕਰਨੀ?
ਮੈਂ ਹੈਗਾ ਜੀ, ਨਾਮ ਮੇਰਾ ਅਜੇ ਰਾਣਾ ਜੀ, ਵਾਰਡ ਨੰਬਰ ਛੇ ਤੋਂ ਇਲੈਕਸ਼ਨ, ਆਜ਼ਾਦ ਉਮੀਦਵਾਰ ਹੈ ਜੀ।
ਆਜ਼ਾਦ ਉਮੀਦਵਾਰ ਹੋ?
ਬਾਕੀ ਸਾਡੇ ਵਾਰਡ 'ਚ ਪਾਣੀ ਦੀ ਸਮੱਸਿਆ ਬਹੁਤ ਹੈ ਜੀ, ਕੁਝ ਲਾਈਟਾਂ ਦੀ ਸਮੱਸਿਆ ਬਹੁਤ ਹੈ, ਇਹ ਆਪਾਂ ਪੂਰੀਆਂ ਕਰਾਂਗੇ।
ਕੀ ਕੀ ਸਮੱਸਿਆ ਨੇ ਤੁਹਾਡੇ ਵਾਰਡ 'ਚ? ਜਿਹੜੇ ਪਹਿਲੇ ਵਾਰਡ ਪਾਰਸ਼ਦ ਸੀਗੇ, ਉਹਨੇ ਕੁਝ ਕੀਤਾ ਨਹੀਂ ਕਿਆ?
ਇਹ ਪਾਣੀ ਦੀ ਪ੍ਰੋਬਲਮ ਤਾਂ ਖਤਮ ਹੁੰਦੀ ਹੋਣੀ ਹੈ ਥੋੜੇ ਕਿਤੇ, ਚਲੋ ਫਿਰ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਅੱਗੇ ਤੋਂ ਤੇ ਪਾਣੀ ਦੀ ਬਹੁਤ ਪ੍ਰੋਬਲਮ ਖਤਮ ਹੋ।
ਅੱਗੇ ਕੋਈ ਇਲੈਕਸ਼ਨ ਲੜਿਆ ਤੁਸੀਂ ਕਿ ਪਹਿਲੀ ਵਾਰੀ ਲੜ ਰਹੇ ਹੋ?
ਹਾਂ, ਮੈਂ ਪਹਿਲੀ ਵਾਰੀ ਲੜਨ ਲੱਗਿਆ ਇਲੈਕਸ਼ਨ। ਮੇਰੇ ਬਰਾਦਰੀ ਤੋਂ ਤੋਂ ਮੈਨੂੰ ਖੜਾ ਕੀਤਾ ਗਿਆ ਤੇ ਮੈਂ ਉਹਨਾਂ ਦਾ ਵਿਸ਼ਵਾਸ ਪਾਤਰ ਬਣਾਂਗਾ ਜੀ।
ਸਿਰਫ ਸਿਰਫ ਪਾਣੀ ਸਮੱਸਿਆ ਮੁਹੱਲੇ 'ਚ ਵਾਰਡ?
ਨਹੀਂ, ਲਾਈਟਾਂ ਦੀ ਹੈ, ਬਾਕੀ ਜੋ ਵੀ ਸਮੱਸਿਆ ਹੈ।
ਪ੍ਰਾਇਓਰਟੀ ਕੀ ਕੀ ਹੋਵੇਗੀ ਤੁਹਾਡਾ ਕੰਮ? ਜੇ ਤੁਸੀਂ ਬਣ ਜਾਂਦੇ ਹੋ ਪਾਰਸ਼ਦ, ਲੋਕ ਤੁਹਾਨੂੰ ਚੁਣਦੇ ਨੇ, ਫਿਰ ਗਾਹਾਂ ਤੁਸੀਂ ਕੀ ਕੀ ਕੰਮ ਕਰੋਗੇ?
ਜੋ ਲੋਕਾਂ ਦੀ ਸਮੱਸਿਆ, ਹਰ ਸਮੱਸਿਆ ਪੂਰੀ ਕਰਾਂਗੇ।
ਨਸ਼ਾ ਦਾ ਵੀ ਹੈਗਾ ਤੁਹਾਡੇ ਵਾਰਡ 'ਚ?
ਹਾਂਜੀ।
ਨਸ਼ੇ ਦੀ ਸਮੱਸਿਆ ਵੀ ਹੈਗਾ?
ਹਾਂ, ਨਸ਼ੇ ਦੀ ਸਮੱਸਿਆ ਉਹ ਵੀ ਦੂਰ ਕਰਾਂਗੇ ਜੀ ਜੋ ਹੈ।
ਕੀ ਸਭ ਦੂਰ ਕਰੋਗੇ? ਕੋਈ ਹੈਗਾ ਤੁਹਾਡੇ ਕੋਲ ਪਾਈਪਲਾਈਨ ਕੋਈ?
ਨਹੀਂ, ਨਸ਼ੇ ਵਾਲੇ ਇੰਨੇ ਸਾਡੇ ਮੁਹੱਲੇ 'ਚ ਉੱਦਾਂ ਸਾਡਾ ਮੁਹੱਲਾ ਸਾਫ ਸੁਥਰਾ ਹੈ, ਐਸੀ ਕੋਈ ਪ੍ਰੋਬਲਮ ਨਹੀਂ।
ਹੂੰ।
ਜੇ ਕੋਈ ਇਦਾਂ ਦਾ ਹੋਇਆ ਤਾਂ ਅਸੀਂ ਉਹ ਵੀ ਪੂਰੀ ਕਰਾਂਗੇ।
Thank you.
ਹਾਂਜੀ ਪਰਮਿੰਦਰ ਮੇਨਕਾ ਜੀ, ਤੁਸੀਂ ਇਸ- ਇਸ ਵਾਰ ਫੇਰ ਦੁਬਾਰਾ ਤੁਸੀਂ ਇਲੈਕਸ਼ਨ ਲੜਨ ਲੱਗੇ ਆ, ਕਿਹੜੇ ਮੁੱਦੇ ਤੇ ਇਸ ਵੇਲੇ ਲੜਾਈ ਜਿਹੜੀ ਹੈਗੀ ਆ ਤੁਸੀਂ ਫਾਈਟ ਕਰਨੀ ਹੈ?
ਦੇਖੋ, ਤੁਸੀਂ ਮੇਰੇ ਭਰਾ ਆ ਸਾਰੇ। ਮੈਨੂੰ ਮਿਲੇ ਸਿਰਫ ਤਿੰਨ ਸਾਲ। ਪੰਜ ਸਾਲ ਦੀ ਟਰਮ ਦੇ ਵਿੱਚ ਦੋ ਸਾਲ ਦਾ ਕਰੋਨਾ ਲੰਘ ਗਿਆ। ਤਿੰਨ ਸਾਲ ਦੇ ਵਿੱਚ ਜਿਹੜੇ ਮੈਂ ਕੰਮ ਕਰਵਾਏ ਨਾ ਜੀ, ਉਹ ਥੋੜੇ ਸੀਗੇ। ਮੇਰੇ ਵਾਰਡ ਦੇ ਵਿੱਚ ਸਾਰੇ ਕੰਮ ਹੋਣ ਵਾਲੇ ਸੀਗੇ ਜੀ। ਨਾ ਗਲੀਆਂ ਸੀਆਂ, ਨਾ ਨਾਲੀਆਂ ਸੀਆਂ, ਨਾ ਲਾਈਟ ਸੀ, ਨਾ ਸਫਾਈ ਸੀਗੀ ਤੇ ਨਾ ਹੀ ਲੋਕਾਂ ਦੇ ਰਹਿਣ ਸਹਿਣ ਦਾ ਕੋਈ ਵਧੀਆ ਇਹ ਬੰਦੋਬਸਤ ਸੀਗਾ ਜੀ। ਮੈਂ ਤਿੰਨ ਸਾਲ ਦੇ ਵਿੱਚ ਸ਼ਹਿਰ ਦੇ ਵਿੱਚ ਕੋਈ ਡੇਢ ਸੌ ਮਕਾਨ ਪਾਸ ਹੋਇਆ ਸੀ। ਉਹ 'ਚ ਇੱਕ ਸੌ ਤੀਹ ਮਕਾਨ ਮੈਂ ਪਾਸ ਕਰਾਏ, ਜਿਹੜੀ ਛੱਤਾਂ ਦੀ ਕੇਂਦਰ ਸਰਕਾਰ ਦੀ ਸਕੀਮ ਆ ਨਾ ਜੀ, ਮੈਂ ਉਹ ਪਾਸ ਕਰਵਾਏ। ਅੱਸੀ ਮਕਾਨ ਮੇਰੇ ਬਣ ਗਏ ਮੇਰੇ ਵਾਰਡ ਦੇ ਵਿੱਚ। ਬਾਕੀ ਮਕਾਨ ਜਿਹੜੇ ਬਣ ਰਹੇ ਆ, ਜਦੋਂ ਹੁਣ ਐਮਐਲਏ ਬਲਾਚੌਰ ਨੇ ਜਦੋਂ ਉਹ ਫਾਈਲਾਂ ਫੂਲਾਂ ਭੇਜੀਆਂ, ਦੁਬਾਰਾ ਆਪਣੇ ਵੱਲ ਤੇ ਭੇਜੀਆਂ ਵੀ ਮੈਂ ਵੀ ਛੱਤਾਂ ਦੇ ਪੈਸੇ ਪਾਸ ਕਰਵਾਉਣੇ ਆ, ਉਹ 'ਚ ਹੀ ਮੇਰੀਆਂ ਤੀਹ ਫਾਈਲਾਂ ਸੀਗੀਆਂ, ਉਹ ਵੀ ਪਾਸ ਹੋ ਗਈਆਂ। ਵੀਰ ਜੀ, ਇਦਾਂ ਆ ਵੀ ਪਾਣੀ ਦੀ ਸਮੱਸਿਆ ਸੀ, ਮੈਂ ਹੱਲ ਕਰ ਦਿੱਤੀ। ਛੱਤਾਂ ਦੀ ਸਮੱਸਿਆ ਸੀ, ਮੈਂ ਹੱਲ ਕਰ ਦਿੱਤੀ। ਸਫਾਈ ਜਿਹੜਾ ਮੇਨ ਇੱਕ ਡੰਪ ਸੀ ਬਹੁਤ ਵੱਡਾ ਮੇਰੇ ਵਾਰਡ ਦੇ ਵਿੱਚ, ਪੁਰਾਣੇ ਡਾਕਖਾਨੇ ਲਾਗੇ, ਜਿਹੜਾ ਕਾਫੀ ਲੰਬੇ ਸਮੇਂ ਤੋਂ ਲੱਗਿਆ ਸੀਗਾ, ਉਹ ਮੈਂ ਡੰਪ ਵੀ ਉੱਥੋਂ ਚੁਕਵਾਇਆ। ਤੀਹ ਪੈਂਤੀ ਸਾਲ ਤੋਂ ਮੇਰੇ ਘਰਾਂ ਵਿੱਚ ਪਾਣੀ ਨਹੀਂ ਆ ਰਿਹਾ ਸੀ। ਮੇਰੇ ਘਰ ਕਾਫੀ ਉੱਚੇ ਆ ਜੀ, ਉਹ ਪਾਣੀ ਘਰਾਂ 'ਚ ਪੁੱਜਦਾ ਹੋ ਗਿਆ ਜੀ। ਲਾਈਟ ਦੀ ਸਮੱਸਿਆ ਕਿ ਮੈਂ ਆਪਣੇ ਵਾਰਡ ਦੇ ਦੋਨੇ ਪਾਸੇ ਦੋ ਟਰਾਂਸਫਾਰਮਰ ਰਖਾਏ, ਉਹ ਲਾਈਟ ਦੀ ਸਮੱਸਿਆ ਵੀ ਖਤਮ ਹੋ ਗਈ। ਪਰ ਇੱਕ ਸਮੱਸਿਆ ਹੈ, ਮੇਰੇ ਪਰਿਵਾਰ ਜਿਹੜੇ ਆ ਜ਼ਿਆਦਾਤਰ ਗਰੀਬ ਲੋਕ ਹੈਗੇ ਆ। ਪੰਜ ਪੰਜ ਮਰਲੇ ਦੇ ਵਿੱਚ ਚਾਰ ਚਾਰ ਪਰਿਵਾਰ ਜਿਹੜੇ ਰਹਿ ਰਹੇ ਆ। ਮੇਰੇ ਮਨ ਦੀ ਤਮੰਨਾ ਆ ਕਿ ਮੈਂ ਇਸ ਟਰਮ ਦੇ ਵਿੱਚ ਕੋਸ਼ਿਸ਼ ਕਰਾਂ, ਜਿਹੜੀ ਸਕੀਮ ਚੰਨੀ ਸਰਕਾਰ ਨੇ ਆਪਣੇ ਸਮੇਂ ਦੇ ਵਿੱਚ ਕਿਹਾ ਸੀ ਕਿ ਆਪਾਂ ਗਰੀਬ ਲੋਕਾਂ ਨੂੰ ਪਲਾਟ ਦੇਣੇ ਆ, ਬੇਘਰਾਂ ਨੂੰ ਘਰ ਜਿਹੜੇ ਦੇਣੇ ਆ, ਮੈਂ ਉਦੋਂ ਕਿਹਾ ਸੀ ਕਿ ਮਤਾ ਪਾ ਦਿਓ ਇੱਕ। ਉਦੋਂ ਮਤਾ ਪਵਾਇਆ ਸੀ ਆਪਾਂ। ਮੈਂ ਅਠਵੰਜਾ ਪਲਾਟ ਜਿਹੜੇ ਆ ਉਹਨਾਂ ਨੂੰ ਕਿਹਾ ਸੀ ਮੈਨੂੰ ਚਾਹੀਦੇ ਆ, ਕਿ ਮੈਂ ਸਮਝਦਾ ਸੀ ਅਠਵੰਜਾ ਵੈ- ਵੈਸੇ ਥੋੜੇ ਆ, ਫਿਰ ਵੀ ਮੇਰੇ ਹਿੱਸੇ ਜੋ ਆਇਆ, ਮੇਰੀ ਕੋਸ਼ਿਸ਼ ਆ ਵੀ ਜੇ ਮੈਨੂੰ ਵੈਸੇ ਮੇਰਾ ਪਰਿਵਾਰ, ਮੇਰਾ ਵਾਰਡ ਬਹੁਤ ਵਧੀਆ ਆ, ਮੈਨੂੰ ਉਮੀਦ ਹੈ ਕਿ ਮੈਂ ਹੁਣ ਜਿੱਤ ਜਾਣਾ, ਕਿਉਂਕਿ ਜਿੱਦਾਂ ਮੈਨੂੰ ਆਸ਼ੀਰਵਾਦ ਦੇ ਰਹੇ ਸਾਰੇ ਇਹ, ਮੈਨੂੰ ਉਮੀਦ ਹੈ ਮੈਂ ਜਿੱਤ ਜਾਣਾ। ਮੈਂ ਪੰਜ ਸਾਲ ਦੇ ਵਿੱਚ ਜਿਹੜੇ ਵੀ ਕੰਮ ਰਹਿੰਦੇ ਆ ਉਹ ਮੈਂ ਮੁਕੰਮਲ ਕਰਨੇ ਆ। ਜਿਹੜੇ ਮੈਂ ਹੁਣ ਵਾਅਦੇ ਕੀਤੇ ਆ ਉਹ ਪੂਰੇ ਕਰਨੇ ਆ। ਪਿਛਲੇ ਵਾਅਦੇ ਮੈਂ ਪੂਰੇ ਕਰ ਦਿੱਤੇ ਸੀਗੇ ਤੇ ਮੈਂ ਇੱਕ ਮਿਸਾਲ ਪੈਦਾ ਕਰਨੀ ਚਾਹੁੰਦਾ ਹਾਂ ਕਲੇਰ ਸਾਹਿਬ, ਵੀ ਮੇਰਾ ਵਾਰਡ ਜਿਵੇਂ ਪਹਿਲਾਂ ਪੂਰੇ ਪੰਜਾਬ ਵਿੱਚ ਇੱਕ ਮੇਰਾ ਅਜਿਹਾ ਵਾਰਡ ਸੀ ਜਿੱਥੇ ਇੰਨੇ ਮਕਾਨਾਂ ਦੇ ਛੱਤਾਂ ਦੇ ਪੈਸੇ ਪਾਸ ਹੋਏ ਔਰ ਮਕਾਨ ਬਣ ਗਏ। ਮੇਰੇ ਵਾਰਡ ਦੇ ਵਿੱਚ ਹੁਣ ਮੈਂ ਸਮਝਦਾ ਵੀ ਦੋ ਜਾਂ ਤਿੰਨ ਘਰ ਸ਼ਾਇਦ ਹੋਣੇ ਆ ਬਾਲਿਆਂ ਵਾਲੇ, ਇਹ 'ਚ ਮੇਰਾ ਘਰ ਵੀ ਹੈ। ਮੇਰੀ ਕੋਸ਼ਿਸ਼ ਰਹੇਗੀ ਕੋਈ ਵੀ ਵਿਅਕਤੀ ਛੱਤ ਵੱਲੋਂ ਨਾ ਦੇਖੇ ਕਿ ਮੇਰਾ ਮਕਾਨ ਚੋਂਦਾ ਆ। ਮੈਂ ਹਰ ਪਰਿਵਾਰ ਨੂੰ ਛੱਤ ਦੇਣੀ ਆ, ਹਰ ਪਰਿਵਾਰ ਨੂੰ ਪਾਣੀ ਦੇਣਾ ਆ, ਹਰ ਪਰਿਵਾਰ ਨੂੰ ਜਿਹੜੀ ਵਧੀਆ ਲਾਈਟ ਦੇਣੀ ਆ ਤੇ ਸਫਾਈ ਦਾ ਬੰਦੋਬਸਤ ਕਰਨਾ ਆ। ਤੇ ਮੇਰੀ ਕੋਸ਼ਿਸ਼ ਜਿਹੜੀ ਜਿਹੜੀ ਸਹੀ ਕੋਸ਼ਿਸ਼ ਮੇਰੀ ਆ ਇਹ ਆ ਵੀ ਮੈਂ ਬੇਘਰਿਆਂ ਨੂੰ ਘਰ ਦਵਾਵਾਂ। ਮੈਂ ਇਹ ਪੰਜ ਸਾਲ ਦੇ ਵਿੱਚ ਮੈਂ ਕੋਸ਼ਿਸ਼ ਨੂੰ ਪੂਰੀ ਕਰਾਂਗਾ। ਮੈਂ ਤੁਹਾਨੂੰ ਵੀ ਬੇਨਤੀ ਕਰਦਾ ਆ ਵੀ ਸਭ ਤੋਂ ਹਲਕਾ ਉਮੀਦਵਾਰ ਜੇ ਮੈਂ ਪੈਸੇ ਪੱਖੋਂ ਮੈਂ ਹੀ ਆ, ਮੈਨੂੰ ਇੱਦਾਂ ਕਵਰ ਕਰਦੇ ਕਵਰ ਕਰਦੇ ਰਹੋ ਤੇ ਤੁਹਾਡੀ ਕੋਸ਼ਿਸ਼ ਨਾਲ ਮੈਂ ਬਣਨਾ। ਅੱਗੇ ਵੀ ਜਿਹੜਾ ਤੁਸੀਂ ਮੇਰੇ ਲਈ ਕੋਸ਼ਿਸ਼ ਕੀਤੀ ਆ ਤੇ ਮੈਂ ਉਸੇ ਬਦੌਲਤ ਬਣਿਆ। ਜਿੰਨੀ ਮੇਰੀ ਪ੍ਰੈਸ ਨੇ ਮਦਦ ਕੀਤੀ ਆ, ਇਹ ਉਹਦਾ ਵੀ ਮੈਂ ਮੁੱਲ ਨਹੀਂ ਮੋੜ ਸਕਦਾ। ਕਲੇਰ ਸਾਹਿਬ, ਧੰਨਵਾਦ ਤੁਹਾਡਾ ਜੀ। ਤੇ ਮੈਂ ਬੇਨਤੀ ਕਰੂੰਗਾ ਵੀ ਮੇਰੇ ਵਾਰਡ ਜ਼ਰੂਰ ਆਇਓ, ਮੇਰੇ ਵਾਰਡ ਨੂੰ ਚੈੱਕ ਕਰਿਓ ਤੇ ਇਹ ਸੁਨੇਹਾ ਜਿਹੜਾ ਲੋਕਾਂ ਜਾਵੇ ਵੀ। ਤੇ ਮੈਂ ਸਮਝਦਾ ਤੁਹਾਡੇ ਆਉਣ ਦੇ ਨਾਲ ਮੇਰਾ ਹੌਸਲਾ ਵੀ ਵਧੇਗਾ ਤੇ ਲੋਕਾਂ 'ਚ ਵੀ ਆਏਗਾ ਵੀ ਹਾਂ ਵੀ ਇਹ ਜਿਹੜੇ ਪੱਤਰਕਾਰ, ਜਿਹੜੇ ਇੰਟਰਨੈਸ਼ਨਲ ਪੱਤਰਕਾਰ ਸਾਡੇ ਵਾਰਡ 'ਚ ਵੀ ਆਏ ਆ ਤੇ ਸ਼ਲਾਘਾ ਵੀ ਕਰਦੇ।
ਕਿੰਨਾ ਨੰਬਰ ਵਾਰਡ ਹੈ ਜੀ?
ਅੱਠ ਨੰਬਰ ਵਾਰਡ ਹੈ ਜੀ।
ਸਰ, ਅੱਜ ਜਿਹੜਾ ਤੀਸਰੇ ਦਿਨ ਹੈ, ਕਿੰਨੀ ਨੋਮੀਨੇਸ਼ਨ ਹੋਈ ਹੈ?
ਅੱਜ ਸਾਡੇ ਕੋਲ ਨੌ ਨੋਮੀਨੇਸ਼ਨ ਪੇਪਰ ਆਏ ਆ ਤੇ ਇੱਕ ਨੋਮੀਨੇਸ਼ਨ ਪੇਪਰ ਕੱਲ੍ਹ ਆਇਆ ਸੀ। ਟੋਟਲ ਸਾਡੇ ਕੋਲ ਦਸ ਨੋਮੀਨੇਸ਼ਨ ਪੇਪਰ ਪ੍ਰਾਪਤ ਹੋਏ ਆ। ਸਾਡੇ ਕੋਲ ਵਾਰਡ ਪੰਦਰਾਂ ਹੈਗੇ ਆ, ਪੰਦਰਾਂ ਵਾਰਡ ਹੈਗੇ ਆ ਤੇ ਦਸ ਨੋਮੀਨੇਸ਼ਨ ਪੇਪਰ ਸਾਡੇ ਕੋਲ ਅਜੇ ਤੱਕ ਪ੍ਰਾਪਤ ਹੋਏ ਆ। ਤੇ ਕੱਲ੍ਹ ਨੂੰ ਲਾਸਟ ਡੇ ਆ ਨੋਮੀਨੇਸ਼ਨ ਦਾ। ਆਸ ਕਰਦੇ ਆ ਕਿ ਲੋਕੀ ਜਿਹੜੇ ਹੈਗੇ ਆ ਵੱਧ ਤੋਂ ਵੱਧ ਨੋਮੀਨੇਸ਼ਨ ਪੇਪਰ ਦੇਊਗੇ, ਤਾਂ ਕਰਕੇ ਜਿਹੜਾ ਹੈਗਾ ਕਿ ਨੋਰਮ ਮੁਤਾਬਕ ਜਿਹੜੀ ਇਲੈਕਸ਼ਨ ਨਿਯਮਾਂ ਅਨੁਸਾਰ ਇਲੈਕਸ਼ਨ ਨੂੰ ਸੰਪੂਰਨ ਕੀਤਾ ਜਾ ਸਕੇ।
ਕੱਲ੍ਹ ਸਰ ਜਿੱਦਾਂ ਤਿੰਨ ਵਜੇ ਤੱਕ ਟਾਈਮ ਦਿੰਦਾ ਹੈ, ਗਿਆਰਾਂ ਤੋਂ ਤਿੰਨ ਹੈਗਾ, ਤੇ ਜੇ ਉਸ ਤੋਂ ਜਿੱਦਾਂ ਅੰਦਰ ਐਂਟਰੀ ਕਰ ਜਾਂਦਾ ਤਾਂ ਉਹਦੇ ਫਾਰਮ ਲਏਗਾ?
ਜੀ। ਫਾਰਮ ਲਏ ਜਾਊਗੇ ਜੀ। ਅਸੀਂ ਤਾਂ ਇੱਥੇ ਤੱਕ ਵੀ ਮੈਂ ਅੱਜ ਵੀ ਅਸੀਂ ਆਵਾਜ਼ ਲਵਾਈ ਸੀਗੀ, ਜੇਕਰ ਤੁਸੀਂ ਉੱਥੇ ਅ, ਹੈਗੇ ਸੀਗੇ, ਮੈਂ ਅੱਜ ਵੀ ਆਵਾਜ਼ ਲਵਾਈ ਸੀ ਕਿ ਕਿਸੇ ਨੇ ਨੋਮੀਨੇਸ਼ਨ ਪੇਪਰ ਦੇਣਾ ਹੈਗਾ ਤੇ ਨੋਮੀਨੇਸ਼ਨ ਪੇਪਰ ਦੇ ਸਕਦਾ, ਤੇ ਟਾਈਮ ਖਤਮ ਹੋ ਰਿਹਾ। ਤੇ ਕੱਲ੍ਹ ਨੂੰ ਵੀ ਮੈਂ ਜਿਹੜੀ ਬਾਹਰ ਆਵਾਜ਼ ਲਵਾਵਾਂਗੇ, ਜੇਕਰ ਕੋਈ ਹੋ ਹੋਇਆ ਕੋਈ ਬੰਦਾ ਨੋਮੀਨੇਸ਼ਨ ਪੇਪਰ ਦੇਣ ਵਾਲਾ, ਉਹਨੂੰ ਕਮਰੇ ਦੇ ਵਿੱਚ ਅਸੀਂ ਲੈ- ਬਾੜ ਲਾਂਗੇ। ਬਾੜ ਕੇ ਜਿਹੜੀ ਹੈ ਉਹਨਾਂ ਦੀ ਜਿਹੜੀ ਕਾਰਵਾਈ ਹੋਊਗੀ ਕਿ ਸਾਰਿਆਂ ਦੇ nomination paper as per norms ਪ੍ਰਾਪਤ ਕੀਤੇ ਜਾਊਗੇ।
ਕੀ ਟੋਕਨ ਸਿਸਟਮ ਦੇ ਸਕਦੇ ਹੋ ਉਸ ਵੇਲੇ?
ਉਸ ਵੇਲੇ ਦੇਖ ਲਾਂਗੇ ਜੀ ਕਿ ਕਿੰਨੇ ਕੁ ਰਸ਼ ਹੈਗਾ। ਜੇ ਕਮਰੇ 'ਚ ਅਬਜ਼ੌਰਬ ਹੋ ਗਏ ਤਾਂ ਠੀਕ ਆ, ਨਾ ਹੋਇਆ ਬਾਹਰ ਨੂੰ ਟੋਕਨ ਸਿਸਟਮ ਦੇ ਦਾਂਗੇ ਜੀ। ਜਿਹੜੇ ਐਂਟਰ ਕਰ ਗਏ ਨਾ ਪ੍ਰੀਮਿਸਿਸ ਦੇ ਵਿੱਚ ਜੀ, ਕਮਰੇ ਦੇ ਵਿੱਚ, ਉਹਨਾਂ ਨੂੰ ਅਸੀਂ ਜਿਹੜੇ ਨੋਮੀਨੇਸ਼ਨ ਪੇਪਰ ਲਾਵਾਂਗੇ। ਜੇਕਰ ਸਾਨੂੰ ਲੱਗਿਆ ਕਿ ਲਾਈਨ ਲੱਗ ਗਈ ਹੈਗੀ ਆ, ਇੰਨੀ ਹੈਗੀ ਆ, ਫਿਰ ਅਸੀਂ ਟੋਕਨ ਸਿਸਟਮ ਦੇਖਣਾ ਅਕੋਰਡਿੰਗ ਟੂ the situation ਜੀ।